ਪਟਿਆਲੇ ਦੀ ਲੋਕਲ ਟਰੇਨ ਦੇ ਵਿੱਚ ਭੀੜ ਹਮੇਸ਼ਾ ਹੀ ਹੁੰਦੀ ਹੈ। ਭੀੜ ਭੜੱਕੇ ਵਾਲੀ ਟਰੇਨ ਦੇ ਡੱਬੇ, ਲੋਕਾਂ ਦੀ ਚਹਿਲ-ਪਹਿਲ, ਟਿਫਨ 'ਚ ਨਿਕਲਦੀ ਪਰੌਂਠਿਆਂ ਦੀ ਖੁਸ਼ਬੂ ਤੇ ਤਾਕੀ ਦੇ ਸਾਹਮਣੇ ਧੁੱਪ। ਪਰ ਉਸ ਦਿਨ ਪੈਸੇਂਜਰ ਡੱਬੇ ਦੇ ਵਿੱਚ ਇੱਕ ਨਜ਼ਾਰਾ ਅਲੱਗ ਹੀ ਸੀ। ਇੱਕ ਬਜ਼ੁਰਗ, ਜਿਸ ਦੀ ਉਮਰ ਲਗਭਗ 75 ਸਾਲ ਦੀ ਹੋਵੇਗੀ, ਪਤਲਾ ਜਿਹਾ ਸਰੀਰ, ਢੂਹੀ 'ਚ ਕੁੱਬ, ਗੰਦੇ ਤੇ ਮੈਲੇ ਜਿਹੇ ਕੱਪੜੇ ਪਾਏ ਹੋਏ ਸੀ। ਟਰੇਨ ਦੀ ਇੱਕ ਸੀਟ ਤੇ ਬੈਠਿਆ ਸੀ। ਉਸ ਦੇ ਹੱਥ ਦੇ ਵਿੱਚ ਇੱਕ ਪੁਰਾਣਾ ਥੈਲਾ ਸੀ ਤੇ ਅੱਖਾਂ ਦੇ ਵਿੱਚ ਥਕਾਵਟ ਦੀ ਪਰਛਾਈ। ਉਸ ਦੀਆਂ ਚੱਪਲਾਂ ਟੁੱਟੀਆਂ ਹੋਈਆਂ ਸੀ ਤੇ ਚਿਹਰਾ ਅਜਿਹਾ ਜਿਵੇਂ ਜ਼ਿੰਦਗੀ ਨੇ ਕਈ ਸਫ਼ਰ ਉਸ ਦੇ ਸਰੀਰ ਤੇ ਲਿਖ ਦਿੱਤੇ ਹੋਣ। ਉਹ ਚੁੱਪਚਾਪ ਬੈਠਿਆ ਸੀ, ਕਿਸੇ ਦੇ ਨਾਲ ਨਜ਼ਰ ਮਿਲਾਏ ਬਿਨਾਂ ਖਿੜਕੀ ਤੋਂ ਬਾਹਰ ਦੇਖਦੇ ਹੋਏ। ਕੋਲ ਬੈਠੇ ਯਾਤਰੀ ਵੀ ਉਸ ਨੂੰ ਦੇਖ ਰਹੇ ਸੀ, ਪਰ ਕਿਸੇ ਨੇ ਕੁਝ ਨਹੀਂ ਪੁੱਛਿਆ। ਟਰੇਨ ਸਟੇਸ਼ਨ ਤੋਂ ਚੱਲੀ ਹੀ ਸੀ ਤੇ ਉਦੋਂ ਹੀ ਇੱਕ ਆਵਾਜ਼ ਆਈ, "ਟਿਕਟ ਦਿਖਾਓ, ਟਿਕਟ।" ਟੀਟੀ ਦੀ ਉਮਰ ਲਗਭਗ 45 ਸਾਲ, ਵਾਈਟ ਚਿੱਟਾ ਕਮੀਜ਼, ਕਾਲੀ ਪੈਂਟ ਤੇ ਛਾਤੀ ਤੇ ਨਾਮ ਦਾ ਬਿੱਲਾ ਬਹੁਤ ਹੀ ਤੇਜ਼ੀ ਨਾਲ ਡੱਬਿਆਂ ਦੇ ਵਿੱਚ ਘੁੰਮ ਰਿਹਾ ਸੀ। ਇੱਕ ਇੱਕ ਕਰਕੇ ਟਿਕਟ ਦੇਖਦੇ ਹੋਏ ਉਸ ਦੀ ਨਜ਼ਰ ਉਸ ਬਜ਼ੁਰਗ ਤੇ ਪਈ।